ਕਾਨਪੁਰੀਆ ਯਾਰ ਮਟਿਆਰੇ, ਮੈਂ 24 ਘੰਟੇ ਕੋਲ ਰੱਖਦਾ। ਕਾਨਪੁਰੀਆ ਯਾਰ ਮਟਿਆਰੇ, ਨੀ 24 ਘੰਟੇ ਕੋਲ ਰੱਖਦਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ ਜੀਰੀ ਤੇ, ਜੀਰੀ ਦੀ ਵਢਾਈ ਸ਼ੁਰੂ ਹੋ ਗਈ। ਆਪਣੇ ਉਧਰ ਦੂਜੇ ਲਾਣੇ ਚਾਚੇ ਉਹਨਾਂ ਦੇ ਅੱਜ ਕੰਬਾਈਨ ਚੱਲਦੀ ਆ। ਉਹ ਜੀਰੀ ਬਾਰੇ ਵੀ ਦੱਸਾਂਗੇ, ਬਾਕੀ ਵਢਾਈ ਦਾ ਕਿਵੇਂ ਹੋ ਰਿਹਾ, ਬਾਕੀ ਜੋ ਵੀ ਝਾੜ ਦੇਖੂਗਾ ਆਪਾਂ ਨੂੰ ਉਹਦੇ ਮੁਤਾਬਕ ਦਾ ਤੁਹਾਨੂੰ ਦੱਸਾਂਗੇ। ਆਜੋ ਦੇਖਦੇ ਹਾਂ ਆਪਾਂ ਫਿਰ ਸਾਰੇ।
ਆਇਆ ਸੰਦੀਪ, ਆਇਆ। ਸੰਦੀਪ, ਚਾਹ ਪੀ ਲੈ। ਵਧੀਆ ਵਧੀਆ।
ਜਿਹੜਾ ਚਾਰ ਪੰਜ ਨੂੰ ਦੱਸਦੇ ਨੇ ਕਿ ਮੌਸਮ ਖਰਾਬ ਜਿਹਾ।
ਇੱਕ ਤੋਂ ਦੱਸ।
ਹੁਣ ਵੀ ਆ ਦੱਸਿਆ ਹੋਇਆ?
ਹੈਂ?
ਹੁਣ ਵੀ ਦੱਸਿਆ ਹੋਇਆ।
ਆਪਣੇ ਤਾਂ ਵੈਸੇ ਨਾ ਵਜੋਂ ਹੀ ਆ, ਕਿਸੇ ਕਿਸੇ ਇਲਾਕੇ 'ਚ ਆ ਥੋੜਾ ਥੋੜਾ।
ਮਾੜਾ ਮੋਟਾ ਹੀ ਆ ਕਿਤੇ।
ਪਰ ਇਹਦੇ ਘਰ ਦਾ ਕੀ ਪਤਾ।
ਨਿਕਲ ਜਾਵੇ ਹੁਣ ਤਾਂ ਮੌਸਮ।
ਇਹ ਤਾਂ ਉਹਦੇ ਵੱਸ ਦੀ ਓ ਗੱਲ ਆ, ਜੋ ਕੁਛ ਮਰਜ਼ੀ ਕਰਨਾ ਉਹਨੇ ਹੀ ਕਰਨਾ।
ਹਾਂਜੀ ਹਾਂ, ਆਹ ਗਰਮੀ ਬਹੁਤ ਹੈ ਜੀ, ਉਹਦੇ ਕਰਕੇ ਗੱਲ ਕਰਦੇ ਹਾਂ।
ਤਾਂ ਪਹਾੜੀ ਜਿਹਾ ਪੈ ਗਿਆ ਕਿਹੜਾ ਪੈਣਾ।
ਜੀਰੀ ਮੌਕੇ ਇੱਥੇ ਗਈ ਆ, ਉਰੇ ਪਈ ਜਾਵੇ। ਹੁਣ ਤਾਂ ਪਾਣੀਆਂ 'ਚ ਪਈ ਜਾਵੇ।
ਜੀਰੀ ਮੌਕੇ ਵੀਰੇ ਪਤਾ ਨਹੀਂ ਲੱਗਿਆ ਜੀਰੀ ਜੂਰੀ ਦਾ ਵੀ ਕਦ ਲੱਗ ਗਈ।
ਆ ਮੀਂਹ ਨੇ ਖਰਾਬ ਕਰੀਆਂ ਨੇ।
ਨਹੀਂ, ਜਿੱਥੇ ਪਾਣੀ ਘੱਟ ਆ ਉੱਥੇ ਤਾਂ ਪਤਾ ਲੱਗਦਾ ਹੈ।
ਹਾਂ।
ਖਿੱਚਵਾਂ ਜਿਹਾ ਆਉਂਦਾ ਜਿੱਥੇ ਪਾਣੀ ਨਾ।
ਕਰਦੇ ਨਹੀਂ ਹੈਗੇ, ਬਹੁਤ ਜ਼ੋਰ ਮਾਰ ਕੇ ਕਰਨਾ ਪੈਂਦਾ ਬਹੁਤ।
20 31 ਦੀ ਹੋਈ ਸੀ। ਜਿਹੜੀ ਰੇਤੇ ਨੂੰ ਸਾਲੀ ਉਹ ਜ਼ਿਆਦਾ ਫੜਦੀ ਆ 26, ਉਹ ਬਾਹਲਾ ਜ਼ਿਆਦਾ ਫੜਦੀ ਆ।
ਅੱਬੀ ਲਾਵੇ ਸਿਰ ਉੱਤੇ।
ਥੋੜਾ ਹਲਦੀ ਦੀ ਪ੍ਰੋਬਲਮ ਆਉਂਦੀ ਆ, ਹੋਰ ਤਾਂ ਨਹੀਂ ਕੋਈ ਚੱਕਰ।
ਨਾ ਗੇਤੀ ਨੂੰ ਨਹੀਂ ਆਉਂਦੀ, ਜੇ ਕਿਵੇਂ ਆਹ ਟਾਈਮ 'ਚ ਲੱਗੀ ਹੋਵੇ, ਕਿਵੇਂ ਆਪਾਂ ਨੇ ਲਾਈ ਦੀ 22 ਤਰੀਕ ਦੇ 20 ਦੇ ਗੇੜ 'ਚ।
ਉਹ ਮੇਰੇ ਉੱਥੇ ਭੋਰਾ ਹਲਦੀ ਨਹੀਂ ਹੈਗੀ ਪਿੰਡ, ਦੇਖੀ ਉਹਨੇ।
ਜਿਹੜਾ ਪਤਾ ਹੀ ਨਹੀਂ ਲੱਗਦਾ ਹੈਗਾ ਆਪਣੇ ਨਾ ਉੱਥੇ ਰੇਤੇ ਦੇ ਕਰਕੇ ਜਦ ਮੀਂਹ ਪੈ ਜਾ ਕਰੇ ਉਹ 'ਚ ਪਾਣੀ ਨਹੀਂ ਸੁੱਕਿਆ। ਦੋ ਕਾਪਰ ਦੀਆਂ ਸਪਰੇਹਾਂ ਕਰਤੀਆਂ, ਹਲਦੀ ਫਿਰ ਵੀ ਪੈ ਗਈ।
ਇਹ ਵੀ ਪੈ ਗਈ।
ਮੈਂ ਵੀ ਵੀਰੇ ਦੋ ਕਰੀਆਂ ਨੇ ਭੱਠੇ ਕੋਲ। 30 ਕਰਨ ਨੂੰ ਤਿਆਰ ਸੀ, ਮੈਂ ਹੁਣ ਪਕਾਣੀ ਨਹੀਂ ਹੈਗੀ।
ਕਿਆ ਪਹਿਲਾਂ ਮਕੇਸੀ।
ਹੋਰ ਕੋਈ ਖਾਣਾ ਤਾਂ ਨਹੀਂ ਭਾਈ?
ਨਾ ਹੀ ਨਾ।
ਹਾਂ, ਦੇਖ ਲਓ।
ਰੰਗ ਦਾ ਜੀ ਪੈਸਾ ਲੱਗਿਆ ਹੋਇਆ ਤਾਂ ਦੱਸ ਦਾ ਇਹ ਨਾਲ ਵਾਲੀ ਆਪਾਂ ਇਹਦਾ ਤੋੜ ਹੀ ਲੱਗ ਗਿਆ। ਥੋੜੀ ਟੇਢੀ ਕਰਾ ਦਿਓ ਇੱਕ ਵਾਰੀ, ਟੇਢੀ ਸਿੱਧੀ ਨਾ ਗੱਲ ਕਰਾਇਓ। ਜੇ ਮਾੜੀ ਜਿਹੀ ਵੀ ਸਿੱਧੀ ਗੱਲ ਹੋਵੇ ਫੇਰ ਨਹੀਂ ਚੜਦਾ,
ਅੱਤੜ ਲੱਗ ਜਾਂਦੀ ਆ ਉਨੀ ਉਹ।
ਤੜ ਲੱਗ ਜਾਂਦੀ ਹੈ ਜੀ। ਬਾਕੀ ਸ਼ੋਰ ਵੀ ਬਹੁਤ ਹੈ ਜੀ ਟਰੈਕਟਰਾਂ ਦਾ।
ਆ ਵੀ ਚਾਹ ਪੀ,
ਸਤਿ ਸ਼੍ਰੀ ਅਕਾਲ ਜੀ ਸਰ ਜੀ।
ਚਾਹ ਪਾ ਬਈ।
ਨਹੀਂ ਤਾਂ ਨਹੀਂ।
ਤਿੰਨਾਂ ਨੂੰ ਪਹਿਲਾਂ ਦੇਖ ਲੈ ਮਾੜਾ ਘੁਮਾ ਕੇ ਪਤਾ ਲੱਗ।
ਇਹ ਗੇਤੀ ਜੀਰੀ 777 ਤੀ ਜਿਹੜੀ, ਇਹ ਤਾਂ ਕੱਟੀ ਗਈ। ਹੁਣ ਆਹ ਦਾਣੇ ਪਾ ਰਹੀਆਂ ਨੇ ਦੋਨੇ ਕੰਬਾਈਨ। ਦਾਣੇ ਪਾ ਕੇ ਫਿਰ ਪਰਲੀ ਤੇ ਬਾਕੀ ਇਹ ਆਪਣੇ ਜਿਹੜੀਆਂ ਆਪਣੇ ਮਿੱਤਰਾਂ ਦੀਆਂ ਕੰਬਾਈਨਾਂ ਨੇ, ਇਹ ਘਰ ਨੂੰ ਵਗ ਜਾਣਗੇ। ਬਾਕੀ ਜਿਹੜੀ ਲੇਟ ਆ ਉਹ ਹਜੇ ਥੋੜ੍ਹੀ ਜਿਹੀ ਹਰੀ ਆ, ਉਹ ਬਾਅਦ ਚ ਕੱਟਣੀ ਆ ਹਜੇ। ਇਹ ਦਾਣੇ ਪਾ ਕੇ ਬਸ ਇੱਥੇ ਹੀ ਕੰਮ ਮੁੱਕ ਜਾਣਾ ਇਹ ਤਕਰੀਬਨ। ਇੱਕ ਟਰਾਲੀ ਆਹ 16 ਫੁੱਟੀ ਭਰ ਗਈ, ਦੂਜੀ ਜਿਹੜੀ 12 ਫੁੱਟੀ ਆ ਉਹ ਮਤਲਬ ਵੀ ਅੱਧੀ ਤੋਂ ਜ਼ਿਆਦਾ ਥੋੜ੍ਹੀ ਜਿਹੀ ਅੱਧੀ ਕੁ ਹੋ ਗਈ ਉਹ। ਇਹ ਦੋਵੇਂ ਟਰਾਲੀਆਂ 777 ਵੀਹ ਤੀ ਇਹਨਾਂ 'ਚੋਂ ਭਰੇ।
ਆਓ ਫਿਰ ਆ ਲਾਈਟ ਬੰਦ ਕਰ ਦਿਓ ਜੀ।
ਮਨੀ ਕਿਹੜੇ ਕਿਹੜੇ ਚੱਲੇ ਨੇ ਹਜੇ ਮਤਲਬ ਬੀਜਾਂ ਦੀ ਉਹ?
ਬੀਜ ਜੀ 1509 ਵੱਢਿਆ ਜੀ, 26077 ਵੱਢਦੇ, 777 ਜੀ।
ਹੂੰ। ਅੱਛਾ, ਝਾੜ ਝੂੜ ਕਿਹੜੇ ਦਾ ਵੱਧ ਨਿਕਲਿਆ ਕਰਿਆ?
ਹਾਂਜੀ ਹਾਂ। ਝਾੜ ਜੀ ਜਿੰਨੀ ਕੁ ਆਪਾਂ ਨੇ ਵੱਢੀ ਆ ਮਸ਼ੀਨਾਂ ਨਾਲ ਜੀ, 1509 ਦਾ ਤਾਂ 15 ਕੁ ਕੁਇੰਟਲ ਤੱਕ ਗਿਆ ਜੀ, 14-15 ਕੁਇੰਟਲ ਇੱਥੇ ਕੇ ਜਿੰਨੇ ਕੁ ਦੀ ਵੱਢੀ ਆ।
ਹਾਂ।
ਦੂਏ ਬੀਜ ਜੀ ਜਿਹੜੇ ਆ 77 ਵੱਢੇ ਆ, 26 ਵੱਢੇ ਨੇ, ਇਹ 25 ਕੁ ਕੁਇੰਟਲ ਤੱਕ ਜਾਂਦੇ ਨੇ ਜੀ ਇਸ ਟਾਈਮ ਜਿੰਨੀ ਕੁ ਆਪਾਂ ਨੇ ਹੁਣ ਤੱਕ ਵੱਢੀ ਆ ਜੀ।
ਹੂੰ। ਆ ਵੀ ਆਹ 177 ਦੀ ਇਹ, ਇਹਦਾ ਕੀ ਝਾੜ ਲੱਗਦਾ ਤੈਨੂੰ?
ਇਹਦਾ ਥੋੜ੍ਹਾ ਜਿਹਾ ਹਾਂ ਇਹ ਜੀਰੀ ਵਧੀਆ ਦੀ ਲੱਗ ਜੂਗਾ ਜੀ ਪਤਾ ਤਕਰੀਬਨ ਹੁਣ ਜਦੋਂ ਦੇ ਵੇਚੇ ਤੇ।
ਆਈਡੀਆ ਜਾਂ ਬਤਾ। ਨਹੀਂ, ਉਹ ਆਈਡੀਆ ਜਾਂ ਲੱਗਦਾ 25 ਤੋਂ ਪਲੱਸ ਹੋਊਗਾ।
ਇਹਦਾ 25 ਤੋਂ ਪਲੱਸ ਹੀ ਲੱਗਦਾ ਜੀ। ਹਾਂਜੀ ਹਾਂਜੀ ਹਾਂ, ਉਹਨੂੰ ਦੁੱਖ ਨਹੀਂ ਹੈਗਾ ਕੋਈ ਜਮਾ ਹੀ, ਹਲਦੀ ਹੁਲਦੀ ਜਮਾ ਹੀ ਨਹੀਂ ਸੀ।
ਹੂੰ ਹੂੰ।
ਹਾਂਜੀ ਹਾਂਜੀ।
ਅਵਤਾਰ ਉਹ ਨਹੀਂ ਕਹਿੰਦੇ ਵੀ ਅੱਜ ਇਹ ਜੀਰੀ ਲੈ ਕੇ ਜਾਣੀ ਆ, ਵੀ ਤੇਲ ਘੱਟ ਤੀ ਟਰੈਕਟਰ 'ਚ, ਚੱਲ ਤੇਲ ਪਵਾ ਲਈਏ ਫਿਰ। ਇਹ ਵੀ ਬੜਾ ਗੇਅਰ ਲਾ ਲਾ ਯਾਰ, ਇਹ ਤਾਂ ਛੋਟਾ ਹੈ, ਲੋ 'ਚ ਹੈ ਇਹ, ਬਦਲ ਕੇ ਦੂਜਾ ਲਾ ਲਾ। ਇਹ ਵੀ ਫੇਰ ਛੋਟਾ ਹੀ ਆ ਹਜੇ। ਹਾਈ 'ਚ ਲਾ ਲਾ ਮਾੜਾ ਜਿਹਾ ਦੇਖ ਕੇ, ਹਾਈ 'ਚ, ਹਾਈ 'ਚ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਦੇਸ਼ ਵਿਦੇਸ਼ ਬੈਠੇ ਜਿਹੜੇ ਸਾਡੇ ਬਲੌਗ ਨਾਲ ਜੁੜੇ ਹੋਏ ਹੋ। ਬੀਬੀਆਂ ਅਤੇ ਭੈਣਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵੀਰਾਂ ਦਾ ਵੀ ਬਹੁਤ ਧੰਨਵਾਦ ਸਾਡੀਆਂ ਜਿਹੜੇ ਆਹ ਚੈਨਲ 'ਤੇ ਜੁੜੇ ਹੋਏ ਹੋ। ਬਾਕੀ ਸਾਰੇ ਦੋਸਤਾਂ ਦਾ ਜਿਹੜੇ ਦੇਸ਼ ਵਿਦੇਸ਼ ਬੈਠੇ ਨੇ, ਅਸੀਂ ਬਹੁਤ ਬਹੁਤ ਅਤੀ ਧੰਨਵਾਦੀ ਹਾਂ ਤੁਹਾਡਾ, ਤੁਸੀਂ ਸਾਡੇ ਤੋਂ ਦੂਰ ਬੈਠੇ ਵੀ ਸਾਡੀਆਂ ਵੀਡੀਓ ਦੇਖ ਰਹੇ ਹੋ। ਬਾਕੀ ਦੇਖਦੇ ਹਾਂ ਕੋਈ ਅਗਲੀ ਵੀਡੀਓ 'ਚ। ਇਹ ਤੀ ਅੱਜ ਦੀ ਆਪਣੀ ਜੀਰੀ 'ਤੇ ਮੰਨ ਲਓ ਵੀ ਜਿਹੜੀ 777 ਵੱਢੀ ਤੀ ਉਹ 'ਤੇ ਵੀਡੀਓ, ਬਾਕੀ ਦਿਖਾਉਂਦੇ ਹਾਂ ਕੋਈ ਹੋਰ ਵੀਡੀਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਲਾਈਕ ਸਬਸਕ੍ਰਾਈਬ ਜ਼ਰੂਰ ਕਰਦੇ ਔਰ ਕਮੈਂਟ ਵੀ ਜ਼ਰੂਰ।